ਰਹਿਮਾਨ ਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਬਸੀ ਈਸੇ ਖਾਂ ਦਾ ਜਿਹੜਾ ਮੁਸਲਿਮ ਭਾਈਚਾਰਾ ਹੈ, ਉਹਨਾਂ ਵੱਲੋਂ ਪੈਗੰਬਰ Islam ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦੀ ਜੀਵਨੀ ਦੇ ਉੱਤੇ ਆਧਾਰਿਤ ਇੱਕ ਸਮਾਗਮ ਜਿਹੜਾ ਹੈ, ਉਹ ਸ਼ਾਨ ਰਸੂਲ ਸੱਲੱਲਾਹੁ ਅਲੈਹਿ ਵਸੱਲਮ ਦਾ ਅੱਜ ਇੱਥੇ ਕੀਤਾ ਜਾ ਰਿਹਾ। ਉਸ ਸਮਾਗਮ ਦੇ ਵਿੱਚ ਹੀ ਸ਼ਾਮਲ ਹੋਣ ਲਈ ਆਏ ਹਾਂ। ਆਸ-ਪਾਸ ਦੇ ਇਲਾਕੇ ਦੇ ਸਰਬ ਧਰਮਾਂ ਦੇ ਲੋਕ, ਮੁਸਲਮਾਨ ਵੀ ਸਾਰੇ ਅੱਜ ਇਕੱਠੇ ਹੋਏ ਨੇ। ਮਕਸਦ ਇਹ ਹੈ ਕਿ ਭਟਕੇ ਹੋਏ ਲੋਕਾਂ ਨੂੰ ਪਿਆਰੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀ ਜੀਵਨੀ ਤੋਂ ਜਾਣੂ ਕਰਵਾਇਆ ਜਾਏ ਅਤੇ ਸਮਾਜ ਦੇ ਵਿੱਚ ਫੈਲੀਆਂ ਹੋਈਆਂ ਉਹ ਬੁਰਾਈਆਂ ਜਿਨ੍ਹਾਂ ਦੀ ਵਜ੍ਹਾ ਨਾਲ ਸਮਾਜਿਕ ਵਿਵਸਥਾ ਜਿਹੜੀ ਹੈ ਦਿਨੋਂ ਦਿਨ ਕਮਜ਼ੋਰ ਹੋ ਰਹੀ ਹੈ, ਉਹਨਾਂ ਬੁਰਾਈਆਂ ਨੂੰ ਕਿਤੇ ਨਾ ਕਿਤੇ ਘੱਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਤੇ ਮੈਂ ਇਹ ਹਮੇਸ਼ਾ ਸਮਝਦਾ ਹਾਂ ਕਿ ਪਿਆਰੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਜਿਹੜਾ ਸੁਨੇਹਾ ਪੂਰੀ ਦੁਨੀਆ ਦੇ ਲੋਕਾਂ ਨੂੰ ਆਪਸੀ ਭਾਈਚਾਰਕ ਸਾਂਝ ਦਾ, ਇਮਾਨਦਾਰੀ ਦਾ, ਇੱਕ ਦੂਸਰੇ ਦੇ ਨਾਲ ਮਿਲਵਰਤਨ ਦਾ ਜਿਹੜਾ ਦਿੱਤਾ ਹੈ, ਤੇ ਅਗਰ ਇਹਦਾ ਚਰਚਾ ਜਿਹੜਾ ਹੈ ਉਹ ਬਾਰ-ਬਾਰ ਹੁੰਦਾ ਰਹੇ ਤੇ ਹਰੇਕ ਲੋਕ ਜਿਹੜੇ ਨੇ, ਅਲੱਗ-ਅਲੱਗ ਧਰਮਾਂ ਦੇ ਲੋਕ ਆਪਣੇ ਆਪਣੇ ਧਰਮ ਦੇ ਮੁਤਾਬਕ ਅਗਰ ਇਮਾਨਦਾਰੀ ਦੇ ਨਾਲ ਚੱਲਣਗੇ ਤੇ ਸਮਾਜਿਕ ਵਿਵਸਥਾ ਔਰ ਆਪਸੀ ਭਾਈਚਾਰਕ ਸਾਂਝ ਜਿਹੜੀ ਹੈ ਉਹ ਹੋਰ ਜ਼ਿਆਦਾ ਮਜ਼ਬੂਤ ਹੋ ਸਕਦੀ ਹੈ। ਇਸ ਲਈ ਮੁਸਲਮਾਨਾਂ ਨੂੰ ਬਾਰ-ਬਾਰ ਅਸੀਂ ਇਹ ਗੱਲਾਂ ਯਾਦ ਦਿਲਾਉਂਦੇ ਹਾਂ ਕਿ ਪਿਆਰੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਚਾਹੁੰਦੇ ਨੇ ਕਿ ਸਿਰਫ ਇਬਾਦਤ ਹੀ ਨਹੀਂ, ਬਲਕਿ ਜਿਹੜੀ ਸਾਡੀ ਜ਼ਾਤੀ ਜ਼ਿੰਦਗੀ ਹੈ, ਉਹਦੇ ਵਿੱਚ ਵੀ ਬੰਦੇ ਨੂੰ ਇਮਾਨਦਾਰ ਹੋਣਾ ਚਾਹੀਦਾ। ਇਹ ਨਹੀਂ ਕਿ ਇਕੱਲਾ ਉਹ ਮਸਜਿਦ ਦੇ ਵਿੱਚ ਜਾ ਕੇ ਚੰਗਾ ਬਣੇ, ਉਹਦੀ ਜਿਹੜੀ ਘਰ ਦੀ ਜ਼ਿੰਦਗੀ ਹੈ, ਮੁਹੱਲੇ ਦੀ ਜ਼ਿੰਦਗੀ ਹੈ, ਵਪਾਰਕ ਜ਼ਿੰਦਗੀ ਹੈ, ਸਮਾਜਿਕ ਜ਼ਿੰਦਗੀ ਹੈ, ਉਹਦੇ 'ਚ ਵੀ ਉਹਦੀ ਇਮਾਨਦਾਰੀ ਜਿਹੜੀ ਹੈ ਉਹ ਝਲਕਣੀ ਚਾਹੀਦੀ ਹੈ। ਇਹਨਾਂ ਹੀ ਗੱਲਾਂ ਨੂੰ ਮੁੱਖ ਰੱਖਦੇ ਹੋਏ ਅੱਜ ਦਾ ਇਹ ਸਮਾਗਮ ਜਿਹੜਾ ਉਹ ਕੀਤਾ ਗਿਆ ਜੀ।
ਕਿੰਨਵਾਂ ਸਮਾਗਮ ਹੈ ਇਹ?
ਇਹ ਅਸਲ 'ਚ ਇੱਥੇ ਸਾਡੇ ਅਲੱਗ-ਅਲੱਗ ਤਰੀਕੇ ਦੇ ਨਾਲ, ਜਿੱਦਾਂ ਜੁਮੇ ਦੀ ਨਮਾਜ਼ 'ਚ ਪ੍ਰੋਗਰਾਮ ਹੁੰਦੇ ਰਹਿੰਦੇ ਨੇ, ਤਬਲੀਗੀ ਜਮਾਤ ਦੇ ਪ੍ਰੋਗਰਾਮ ਹੁੰਦੇ ਰਹਿੰਦੇ ਨੇ। ਇਸੇ ਤਰ੍ਹਾਂ ਜਿਹੜੇ ਆਸ-ਪਾਸ ਮੁਸਲਮਾਨ ਰਹਿੰਦੇ ਨੇ, ਉਹਨਾਂ ਨੂੰ ਅਲੱਗ-ਅਲੱਗ ਜੋੜਾਂ ਦੇ ਮੌਕੇ 'ਤੇ, ਜਿੱਦਾਂ ਕਦੀ ਕੋਈ ਤਬਲੀਗੀ ਜਮਾਤ ਦਾ ਜੋੜ ਹੋ ਗਿਆ, ਮਦਰਸੇ ਦਾ ਜੋੜ ਹੋ ਗਿਆ, ਬੁਲਾਉਂਦੇ ਰਹਿੰਦੇ। ਤੇ ਇਸ ਲਈ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀ ਸ਼ਾਨ ਦੇ ਵਿੱਚ ਇਹ ਪਹਿਲਾ ਸਮਾਗਮ ਜਿਹੜਾ ਹੈ ਉਹ ਅੱਜ ਮਸਜਿਦ ਬਸੀ ਈਸੇ ਖਾਂ ਵੱਲੋਂ ਜਿਹੜਾ ਕੀਤਾ ਗਿਆ ਜੀ।
ਦੇ ਗੁਰੂ ਹੋਏ ਹੋ, ਉਹਨਾਂ ਬਾਰੇ ਬਹੁਤ ਵਧੀਆ ਬੋਲਦੇ ਹੋ, ਮੈਸੇਜ ਵੀ ਦਿੰਦੇ ਹੋ, ਤੇ ਜਿਹੜੇ ਹੋਰ ਹੈਗੇ ਆ, ਕੋਈ ਹੋਰ ਭਾਈਚਾਰੇ ਨਾਲ ਸੰਬੰਧਿਤ ਹੈਗੇ ਆ, ਜਿਹੜੇ ਗੁਰੂਆਂ ਬਾਰੇ ਗਲਤ ਬੋਲਦੇ ਆ, ਹਰ ਇੱਕ ਧਰਮ ਬਾਰੇ ਗਲਤ ਬੋਲਦੇ ਆ, ਉਹਨਾਂ ਬਾਰੇ ਕੀ ਮੈਸੇਜ ਹੈ?
ਦੇਖੋ, ਇੱਦਾਂ ਹੈ ਕਿ ਦੁਨੀਆ ਭਰ ਦੇ ਵਿੱਚ ਦੋ ਹੀ ਤਰ੍ਹਾਂ ਦੇ ਲੋਕ ਨੇ। ਇੱਕ ਉਹ ਨੇ ਜਿਨ੍ਹਾਂ ਨੇ ਆਪਣੀ ਸੱਚਾਈ ਨਾਲ, ਇਮਾਨਦਾਰੀ ਨਾਲ, ਦਿਆਨਤਦਾਰੀ ਨਾਲ ਪੂਰੀ ਦੁਨੀਆ ਨੂੰ ਪਿਆਰ ਔਰ ਮੁਹੱਬਤ ਦਾ ਸੁਨੇਹਾ ਦਿੱਤਾ, ਔਰ ਇੱਕ ਉਹ ਲੋਕ ਨੇ ਜਿਨ੍ਹਾਂ ਨੇ ਦੁਨੀਆ ਦੇ ਵਿੱਚ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕੀਤੀ। ਤੇ ਸਾਨੂੰ ਸਭ ਨੂੰ ਹਮੇਸ਼ਾ ਇਹ ਚਾਹੀਦਾ ਕਿ ਨਫ਼ਰਤ ਫੈਲਾਉਣਾ ਕੋਈ ਕਮਾਲ ਦੀ ਗੱਲ ਨਹੀਂ ਹੁੰਦੀ। ਅੱਗ ਲਾਉਣਾ ਤਾਂ ਇੱਕ ਤੀਲੀ ਦੇ ਨਾਲ ਲਾਈ ਜਾ ਸਕਦੀ ਹੈ, ਅੱਗ ਬੁਝਾਉਣਾ ਵੱਡੀ ਗੱਲ ਹੁੰਦੀ ਹੈ।
ਲੋਕਾਂ ਨੂੰ ਤੋੜਨਾ ਕੋਈ ਕਮਾਲ ਦੀ ਗੱਲ ਨਹੀਂ ਹੁੰਦੀ, ਕਿਸੇ ਨੂੰ ਆਪਣੇ ਨਾਲ ਜੋੜ ਕੇ ਰੱਖਣਾ ਕਮਾਲ ਦੀ ਗੱਲ ਹੁੰਦੀ। ਇਸ ਲਈ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਦ ਵੀ ਕਦੀ ਫੇਸਬੁੱਕ ਤੇ, WhatsApp ਤੇ ਨੈਗੇਟਿਵ ਪੋਸਟਾਂ ਜੇ ਤੁਸੀਂ ਦੇਖੋ, ਜਿਹੜੀਆਂ ਕਿਸੇ ਵੀ ਧਰਮ ਦੇ ਖਿਲਾਫ ਹੋਣ, ਭਾਈਚਾਰੇ ਦੇ ਖਿਲਾਫ ਹੋਣ, ਕਦੀ ਵੀ ਉਹਨਾਂ ਨੂੰ ਫਾਰਵਰਡ ਨਾ ਕਰੋ, ਕਦੀ ਵੀ ਉਹਨਾਂ ਨੂੰ ਲਾਈਕ ਸ਼ੇਅਰ ਨਾ ਕਰੋ। ਹਮੇਸ਼ਾ ਐਸੀਆਂ ਚੀਜ਼ਾਂ ਨੂੰ ਡਿਲੀਟ ਕਰੋ ਤਾਂ ਕਿ ਸਮਾਜਿਕ ਵਿਵਸਥਾ ਦੇ ਵਿੱਚ ਆਪਾਂ ਸਾਰੇ ਲੋਕ ਚੰਗਿਆਈ ਦਾ ਸੁਨੇਹਾ ਜਿਹੜਾ ਉਹ ਲੋਕਾਂ ਨੂੰ ਦੇ ਸਕੀਏ। ਚਲਿਏ।